ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਜਪੁ ਜੀ ਸਾਹਿਬ ਜੀ ਦੀ ਚੱਲ ਰਹੀ ਲੜੀਵਾਰ ਵਿਚਾਰ ਵਿੱਚ 30 ਅਤੇ 31ਵੀਂ ਪੌੜੀ ਦੀ ਵਿਚਾਰ ਸਾਂਝੀ ਕਰਾਂਗੇ। ਏਕਾ ਮਾਈ ਜੁਗਤਿ ਵਿਆਈ, ਤਿੰਨ ਚੇਲੇ ਪਰਵਾਣ। ਇਕ ਸੰਸਾਰੀ ਇਕ ਭੰਡਾਰੀ, ਇਕ ਲਾਇ ਦੀਵਾਨ। ਜਿਵ ਤਿਸ ਭਾਵੈ ਤਿਵੈ ਚਲਾਵੈ, ਜਿਵ ਹੋਵੈ ਫੁਰਮਾਨ। ਉਹ ਵੇਖੈ ਓਨਾ ਨਦਰ ਨ ਆਵੈ, ਬਹੁਤਾ ਇਹ ਵਿਡਾਣ। ਆਦੇਸ ਤਿਸੈ ਆਦੇਸ, ਆਦਿ ਅਨੀਲ ਅਨਾਦਿ ਅਨਾਹਤ, ਜੁਗੁ ਜੁਗੁ ਏਕੋ ਵੇਸ। ਆਸਣ ਲੋਇ ਲੋਇ ਭੰਡਾਰ, ਜੋ ਕਿਛ ਪਾਇਆ ਸੋ ਏਕਾ ਵਾਰ। ਕਰ ਕਰ ਵੇਖੈ ਸਿਰਜਣਹਾਰ, ਨਾਨਕ ਸੱਚੇ ਕੀ ਸਾਚੀ ਕਾਰ। ਆਦੇਸ ਤਿਸੈ ਆਦੇਸ, ਆਦਿ ਅਨੀਲ ਅਨਾਦਿ ਅਨਾਹਤ, ਜੁਗੁ ਜੁਗੁ ਏਕੋ ਵੇਸ। ਇੱਕ ਖਿਆਲ ਚੱਲਿਆ ਆਉਂਦਾ ਸੀ ਅਣਮਤਾਂ ਵਿੱਚ ਕਿ ਮਾਇਆ ਕਿਸੇ ਜੁਗਤੀ ਨਾਲ ਪ੍ਰਸੂਤ ਹੋ ਗਈ, ਭਾਵ ਗਰਭਵਤੀ ਹੋ ਗਈ। ਉਹਦੇ ਤੋਂ ਤਿੰਨ ਚੇਲੇ ਪ੍ਰਗਟ ਹੋਏ, ਪੈਦਾ ਹੋਏ, ਸ਼ਿਵ, ਵਿਸ਼ਨੂੰ ਤੇ ਬ੍ਰਹਮਾ। ਇਹਨਾਂ ਚੋਂ ਸ਼ਿਵ ਸੰਘਾਰਨ ਵਾਲੇ, ਇਨਸਾਨਾਂ ਦੀ ਮੌਤ ਕਰਨ ਵਾਲੇ, ਅਤੇ ਵਿਸ਼ਨੂੰ ਜੀ ਪਾਲਣ ਕਰਨ ਵਾਲੇ ਤੇ ਬ੍ਰਹਮਾ ਜੀ ਪੈਦਾ ਕਰਨ ਵਾਲੇ, ਇਹ ਦੇਵਤੇ ਮਿੱਥ ਲਏ ਗਏ। ਇਹ ਗੁਰਮਤਿ ਦਾ ਖਿਆਲ ਨਹੀਂ, ਇਹ ਅਣਮਤ ਦਾ ਖਿਆਲ ਸੀ। ਤੋ ਗੁਰਬਾਣੀ ਰਚਣ ਲੱਗਿਆਂ ਗੁਰੂ ਸਾਹਿਬ ਨੇ ਇੱਕ ਵਿਧੀ ਵਰਤੀ, ਇੱਕ ਸ਼ੈਲੀ ਵਰਤੀ ਕਿ ਕਈਆਂ ਸ਼ਬਦਾਂ ਵਿੱਚ ਆਰੰਭ ਵਿੱਚ ਸੰਸਾਰ ਵਿੱਚ ਜੋ ਚੱਲ ਰਿਹਾ ਹੁੰਦਾ ਹੈ, ਜੋ ਵਿਚਾਰ ਚੱਲ ਰਿਹਾ ਹੁੰਦਾ ਹੈ, ਉਸ ਦਾ ਜ਼ਿਕਰ ਕਰਕੇ ਆਖਰ ਦੀਆਂ ਇੱਕ ਦੋ ਪੰਕਤੀਆਂ ਵਿੱਚ ਗੁਰੂ ਸਾਹਿਬ ਆਪਣਾ ਜੋ ਉਹਨਾਂ ਦਾ ਮਤ ਹੈ, ਜੋ ਉਹਨਾਂ ਨੂੰ ਪ੍ਰਭੂ ਵੱਲੋਂ ਸੁਨੇਹਾ ਆਉਂਦਾ ਹੈ ਸੱਚੇ ਧਰਮ ਦਾ, ਉਹ ਦ੍ਰਿੜ ਕਰਾਉਂਦੇ ਨੇ। ਆਖਿਰ ਦੇ ਵਿੱਚ ਉਹ ਅੰਕਿਤ ਹੁੰਦਾ ਹੈ। ਇਸ ਪੌੜੀ ਵਿੱਚ ਵੀ ਇਹੋ ਸ਼ੈਲੀ ਵਰਤੀ ਗਈ ਹੈ ਕਿ ਆਰੰਭ ਵਿੱਚ ਏਕਾ ਮਾਈ ਜੁਗਤਿ ਵਿਆਈ, ਤਿੰਨ ਚੇਲੇ ਪਰਵਾਨ। ਇਹੋ ਹੀ ਖਿਆਲ ਜੋ ਸੰਸਾਰ ਵਿੱਚ ਚੱਲ ਰਿਹਾ ਸੀ, ਇੱਕ ਮਾਈ ਭਾਵ ਮਾਇਆ ਕਿਸੇ ਤਰੀਕੇ ਨਾਲ ਪ੍ਰਸੂਤ ਹੋ ਗਈ ਤੇ ਕਿਸੇ ਜੁਗਤੀ ਨਾਲ ਉਹ ਪ੍ਰਸੂਤ ਹੋ ਗਈ, ਜੁਗਤ ਵਿਆਹੀ, ਉਹਦੇ ਚੋਂ ਇਹ ਤਿੰਨ ਚੇਲੇ ਪ੍ਰਵਾਨ ਹੋਏ। ਇੱਕ ਸੰਸਾਰੀ, ਇੱਕ ਭੰਡਾਰੀ, ਇੱਕ ਲਾਇ ਦੀਵਾਨ, ਇੱਕ ਪੈਦਾ ਕਰਨ ਵਾਲਾ, ਇੱਕ ਪਾਲਣ ਵਾਲਾ ਤੇ ਇੱਕ ਕਚਹਿਰੀ ਲਗਾ ਕੇ ਲਾਸਟ ਨਿਰਣੇ ਕਰਨ ਵਾਲਾ। ਪਰ ਗੁਰੂ ਸਾਹਿਬ ਇੱਥੇ ਤੱਕ ਤੇ ਸੰਸਾਰ ਦਾ ਖਿਆਲ ਦਰਸਾ ਕੇ ਫਿਰ ਅੱਗੇ ਆਪਣੇ ਵਿਚਾਰ ਗੁਰੂ ਸਾਹਿਬ ਪ੍ਰਗਟ ਕਰਦੇ ਨੇ, ਜੋ ਉਹਨਾਂ ਨੂੰ ਪ੍ਰਭੂ ਵੱਲੋਂ ਹੁਕਮ ਆਇਆ। ਜਿਵ ਤਿਸ ਭਾਵੈ ਤਿਵੈ ਚਲਾਵੈ, ਕਿ ਜਿਉਂ ਉਸ ਪਰਮਾਤਮਾ ਨੂੰ ਭਾਉਂਦਾ ਹੈ, ਤਿਵੇਂ ਉਹ ਸੰਸਾਰ ਨੂੰ ਚਲਾਉਂਦਾ ਹੈ। ਜਿਵ ਹੋਵੈ ਫੁਰਮਾਨ, ਜਿਵੇਂ ਉਸ ਦਾ ਹੁਕਮ ਹੁੰਦਾ ਹੈ, ਉਸ ਦੇ ਹੁਕਮ ਅਨੁਸਾਰ ਜੀਵ ਪੈਦਾ ਹੁੰਦੇ ਨੇ, ਹੁਕਮ ਅਨੁਸਾਰ ਹੀ ਉਹਨਾਂ ਦੀ ਪਾਲਣਾ ਹੁੰਦੀ ਹੈ, ਹੁਕਮ ਅਨੁਸਾਰ ਹੀ ਉਹ ਸੰਸਾਰ ਤੋਂ ਚਲਾਣਾ ਕਰ ਜਾਂਦੇ ਨੇ। ਇਹ ਜਿਸ ਤਰ੍ਹਾਂ ਉਸ ਨੂੰ ਭਾਉਂਦਾ, ਜਿਵ ਤਿਸ ਭਾਵੈ ਤਿਵੇਂ ਚਲਾਵੈ, ਉਸ ਤਰ੍ਹਾਂ ਉਹ ਚਲਾਉਂਦਾ ਹੈ। ਉਸ ਨੂੰ ਕੋਈ ਵੱਖ-ਵੱਖ ਮਹਿਕਮੇ, ਡਿਪਾਰਟਮੈਂਟ ਬਣਾਉਣ ਦੀ ਲੋੜ ਨਹੀਂ ਪੈਂਦੀ।
ਇਸ ਵਾਸਤੇ ਗੁਰਮਤਿ ਜਿਹੜੀ ਹੈ, ਗੁਰੂ ਨਾਨਕ ਸਾਹਿਬ ਦਾ ਵੱਲੋਂ ਜੋ ਪ੍ਰਭੂ ਦਾ ਹੁਕਮ ਆਏ, ਉਹਨਾਂ ਹੁਕਮਾਂ ਅਨੁਸਾਰ ਕੋਈ ਐਸੇ ਦੇਵੀ ਦੇਵਤੇ ਨਹੀਂ ਜਿਹੜੇ ਸੰਸਾਰ ਦਾ ਇਸ ਤਰ੍ਹਾਂ ਦਾ ਕਾਰ ਵਿਹਾਰ ਚਲਾ ਰਹੇ ਨੇ, ਬਲਕਿ ਪ੍ਰਭੂ ਆਪ ਹੀ ਜਿਵੇਂ ਤਿਸ ਭਾਵੈ ਤਿਵੇਂ ਚਲਾਵੈ, ਜਿਵ ਹੋਵੈ ਫੁਰਮਾਨ, ਜਿਵੇਂ ਉਸ ਦਾ ਹੁਕਮ ਫੁਰਮਾਨ ਹੁੰਦਾ ਹੈ। ਉਹ ਵੇਖੈ, ਓਨਾ ਨਦਰ ਨਾ ਆਵੈ। ਉਹ ਪਰਮਾਤਮਾ ਸਾਰੀ ਸੰਸਾਰ ਨੂੰ ਵੇਖਦਾ ਹੈ, ਪਾਲਦਾ ਹੈ, ਸੰਭਾਲਦਾ ਹੈ, ਪਰ ਇਹਨਾਂ ਜੀਵਾਂ ਨੂੰ ਨਜ਼ਰ ਨਹੀਂ ਆਉਂਦਾ। ਜਿਵੇਂ ਦੇ ਅੰਦਰ ਬੈਠਾ ਹੋਇਆ ਸਾਰੇ ਕਾਰ ਵਿਹਾਰ ਕਰ ਲਿਆ, ਸਾਰੇ ਸੰਸਾਰ ਦੀ ਪਾਲਣਾ ਦੇ ਬੰਦੋਬਸਤ ਉਹ ਕਰ ਰਿਹਾ, ਪਰ ਇਹਨਾਂ ਜੀਵਾਂ ਨੂੰ ਉਹਨਾਂ ਨਜ਼ਰ ਨਾ ਆਵੇ, ਉਹਨਾਂ ਜੀਵਾਂ ਨੂੰ ਨਜ਼ਰ ਨਹੀਂ ਆਉਂਦਾ। ਬਹੁਤਾ ਇਹ ਵਿਡਾਣ, ਇਹ ਪਰਮਾਤਮਾ ਦੀ ਬਹੁਤ ਵੱਡੀ ਵਡਿਆਈ ਹੈ ਕਿ ਉਹ ਸਾਰੇ ਜੀਵਾਂ ਦੇ ਵਿੱਚੋਂ ਕਿ ਜੀਵਾਂ ਦਾ ਜੀਵਨ ਹੈ, ਸਾਰੇ ਜੀਵ ਜੰਤਾਂ ਦੀ ਜ਼ਿੰਦਗੀ ਹੈ ਉਹ, ਉਹ ਪ੍ਰਾਣ ਆਧਾਰ ਹੈ, ਪ੍ਰਾਣਾਂ ਦਾ ਆਸਰਾ ਹੈ। ਇਹ ਬੜੀ ਵੱਡੀ ਵਡਿਆਈ ਦੀ ਗੱਲ ਹੈ, ਪਰ ਉਹ ਪ੍ਰਤੱਖ ਦਿਸਦਾ ਨਹੀਂ, ਇਹਨਾਂ ਜੀਵਾਂ ਨੂੰ ਨਜ਼ਰ ਨਹੀਂ ਆਉਂਦਾ। ਅਸੀਂ ਸਮਝਦੇ ਹਾਂ ਵੀ ਮਾਤਾ ਪਿਤਾ ਸਾਡੀ ਪਾਲਣਾ ਕਰ ਰਹੇ ਨੇ, ਪਰ ਪਾਲਣਹਾਰ ਉਹ ਇੱਕ ਪਰਮਾਤਮਾ ਆਪ ਹੀ ਹੈ, ਜਿਹੜਾ ਇਹਨਾਂ ਜੀਵਾਂ ਨੂੰ ਉਹ ਵੇਖ ਰਿਹਾ, ਇਹਨਾਂ ਦੀ ਵੇਖ ਭਾਲ ਕਰ ਰਿਹਾ, ਸੰਭਾਲ ਕਰ ਰਿਹਾ, ਪਾਲਣਾ ਕਰ ਰਿਹਾ। ਇਸ ਲਈ ਭਾਈ ਕੇਵਲ ਉਸ ਇੱਕ ਪਰਮਾਤਮਾ ਨੂੰ ਹੀ ਪ੍ਰਣਾਮ ਕਰਨਾ ਚਾਹੀਦਾ ਹੈ। ਵੱਖ-ਵੱਖ ਹਸਤੀਆਂ ਨੂੰ ਪਰਮਾਤਮਾ ਕਰਕੇ ਮੰਨਣਾ, ਇਹ ਬੜੀ ਭੁੱਲ ਗੁਰਬਾਣੀ ਅਨੁਸਾਰ ਦੱਸੀ ਗਈ ਹੈ, ਕਿਉਂਕਿ ਗੁਰਬਾਣੀ ਅਨੁਸਾਰ ਅਵਤਾਰ ਨਾ ਜਾਣੈ ਅੰਤ, ਪਰਮੇਸ਼ਵਰ ਪਾਰ ਬ੍ਰਹਮ ਬੇਅੰਤ। ਉਹ ਪਰਮਾਤਮਾ ਬੜਾ ਬੇਅੰਤ ਹੈ, ਅਵਤਾਰ ਵੀ ਉਸ ਦਾ ਅੰਤ ਨਹੀਂ ਜਾਣਦੇ। ਅਸੀਂ ਵੈਸੇ ਵੀ ਨਾਟਕਾਂ ਰਾਹੀਂ, ਸੀਰੀਅਲ ਜਿਹੜੇ ਟੀਵੀ ਵਿੱਚ ਵੀ ਆਉਂਦੇ ਨੇ, ਜਾਂ ਇਹਨਾਂ ਹਸਤੀਆਂ ਦੇ ਬਾਰੇ ਜੋ ਇਤਿਹਾਸ ਲਿਖੇ ਗਏ ਨੇ, ਉਹਨਾਂ ਚੋਂ ਪੜ੍ਹੀਏ ਤਾਂ ਉਹਦੇ 'ਚ ਦੇਖਿਆ ਜਾਂਦਾ ਕਿ ਇਹ ਵੀ ਕਿਸੇ ਨਾ ਕਿਸੇ ਹਸਤੀ ਦੀ ਬੰਦਗੀ ਕਰ ਰਹੇ ਨੇ, ਇਹਨਾਂ ਨੇ ਵੀ ਸਮਾਧੀਆਂ ਲਈਆਂ ਹੋਈਆਂ ਨੇ। ਜੇ ਇਹ ਸਭ ਤੋਂ ਸ਼੍ਰੇਸ਼ਠ, ਸਭ ਤੋਂ ਵੱਡੇ ਮਾਲਕ ਇਹ ਹੁੰਦੇ, ਪਰਮਾਤਮਾ ਇਹ ਹੁੰਦੇ, ਤਾਂ ਇਹਨਾਂ ਨੂੰ ਫਿਰ ਕਿਸੇ ਦੀ ਸਮਾਧੀ ਲਾਉਣ ਦੀ ਲੋੜ ਨਹੀਂ ਸੀ। ਸਮਾਧੀ ਜਾਂ ਬੰਦਗੀ ਤੇ ਆਪਣੇ ਤੋਂ ਕਿਸੇ ਵੱਡੇ ਦੀ ਕੀਤੀ ਜਾਂਦੀ ਹੈ, ਆਪਣੇ ਕਿਸੇ ਸੋਮੇ ਦੀ, ਆਪਣੇ ਮੁੱਢ ਦੀ ਕੀਤੀ ਜਾਂਦੀ ਹੈ। ਜੋ ਆਪ ਹੀ ਮੁੱਢ ਹੋਵੇ, ਜੋ ਆਪ ਹੀ ਆਦਿ ਹੋਵੇ, ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ ਹੋਵੇ, ਉਸ ਨੂੰ ਕਿਸੇ ਦੂਜੇ ਦੀ ਭਗਤੀ ਸਮਾਧੀ ਕਰਨ ਦੀ ਲੋੜ ਨਹੀਂ ਹੁੰਦੀ। ਪਰ ਇਹ ਦੇਵੀ ਦੇਵਤੇ ਅਵਤਾਰ ਸਾਰੇ ਹੀ ਕਿਸੇ ਨਾ ਕਿਸੇ ਦੀ ਬੰਦਗੀ, ਕਿਸੇ ਨਾ ਕਿਸੇ ਦੀ ਸਮਾਧੀਆਂ ਲਾਉਂਦੇ ਰਹੇ ਨੇ। ਤੋ ਗੁਰਬਾਣੀ ਜੋ ਸੰਸਾਰ ਤੇ ਦਿਸਿਆ, ਵਿਅਕਤੀ ਦੀ ਤਰ੍ਹਾਂ ਜੋ ਸੰਸਾਰ ਤੇ ਦਿਸਿਆ, ਫਿਰ ਵਕਤ ਆਉਣ ਤੇ ਅਲੋਪ ਹੋ ਗਿਆ, ਐਸੀ ਹਸਤੀ ਨੂੰ ਗੁਰਬਾਣੀ ਪਰਮਾਤਮਾ, ਪ੍ਰਭੂ, ਵਾਹਿਗੁਰੂ, ਅੱਲਾ, ਰਾਮ ਨਹੀਂ ਮੰਨਦੀ। ਗੁਰਬਾਣੀ ਵਿੱਚ ਜਿੱਥੇ ਰਾਮ ਲਫ਼ਜ਼ ਵਰਤਿਆ ਗਿਆ, ਉੱਥੇ ਰਾਮ ਤੋਂ ਮਤਲਬ ਕਈ ਥਾਂ ਤੇ ਅਵਤਾਰੀ ਰਾਮ ਜੀ ਹੁੰਦਾ, ਜਿਸ ਤਰ੍ਹਾਂ ਰੋਵੈ ਰਾਮ ਨਿਕਾਲਾ ਭਇਆ, ਸੀਤਾ ਲਕਸ਼ਮਣ ਵਿਛੜ ਗਿਆ। ਇੱਥੇ ਨਾਲ ਸੀਤਾ ਦੀ ਵੀ ਜ਼ਿਕਰ ਹੈ, ਲਕਸ਼ਮਣ ਦਾ ਵੀ ਜ਼ਿਕਰ ਹੈ। ਇੱਥੇ ਰਾਮ ਅਵਤਾਰੀ ਰਾਮ ਜੀ ਵਾਸਤੇ ਇਹ ਵਰਤਿਆ ਗਿਆ ਪੰਕਤੀ ਹੈ। ਪਰ ਜਿੱਥੇ ਇੱਕ ਰਾਮ ਦੇ ਪ੍ਰਭੂ ਪਰਮਾਤਮਾ ਵਾਸਤੇ ਲਫ਼ਜ਼ ਆਏ ਹੁੰਦੇ ਨੇ, ਪਰਮਾਤਮਾ ਦਾ ਸਿਮਰਨ ਕਰਨ ਵਾਸਤੇ, ਉੱਥੇ ਰਾਮ ਲਫ਼ਜ਼ ਜਦੋਂ ਵਰਤਿਆ ਜਾਂਦਾ, ਉਹ ਰਾਮ ਰਮੇ ਹੋਏ ਉਸ ਪਰਮਾਤਮਾ ਵਾਸਤੇ ਜਿਹੜਾ ਸਰਵ ਵਿਆਪਕ ਹੈ, ਜਿਹੜਾ ਇੰਨੇ ਦੇਵੀ ਦੇਵਤੇ, ਇਹਨਾਂ ਅਵਤਾਰਾਂ ਤੋਂ ਵੀ ਪਹਿਲਾਂ ਤੋਂ ਮੌਜੂਦ ਸੀ, ਉਸ ਹਸਤੀ ਨੂੰ ਇੱਥੇ ਰਾਮ ਕਿਹਾ ਗਿਆ ਹੈ। ਤੇ ਜੇ ਗੁਰਬਾਣੀ ਵਿੱਚ ਰਾਮ ਦਾ ਮਤਲਬ ਕਿਸੇ ਅਵਤਾਰੀ ਰਾਮ ਕੱਢਾਂਗੇ, ਜਾਂ ਮਾਧੋ ਦਾ ਮਤਲਬ ਅਵਤਾਰੀ ਕ੍ਰਿਸ਼ਨ ਜੀ ਕੱਢਾਂਗੇ, ਜਾਂ ਨਾਰਾਇਣ ਦਾ ਮਤਲਬ ਵਿਸ਼ਨੂੰ ਜੀ ਕੱਢਾਂਗੇ, ਤੇ ਇਹਨਾਂ ਨੂੰ ਕਦੇ ਵੀ ਅੱਲਾ ਜਾਂ ਮੌਲਾ ਨਹੀਂ ਕਿਹਾ ਜਾ ਸਕਦਾ।
ਪਰ ਗੁਰਬਾਣੀ ਵਿੱਚ ਜਿਸ ਪਰਮਾਤਮਾ ਨੂੰ ਰਾਮ ਕਿਹਾ ਗਿਆ, ਉਸ ਨੂੰ ਅੱਲਾ ਵੀ ਕਿਹਾ, ਮੌਲਾ ਵੀ ਕਿਹਾ। ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਮੌਲਾ ਖੇਲ ਕਰੇ ਸਭ ਆਪੇ। ਇਸ ਵਾਸਤੇ ਗੁਰਬਾਣੀ ਵਿੱਚ ਅਵਤਾਰਵਾਦ ਦੀ ਬੰਦਗੀ ਦਾ ਹੁਕਮ ਨਹੀਂ ਹੈ, ਇੱਕ ਪਰਮਾਤਮਾ ਦੀ ਬੰਦਗੀ ਦਾ ਹੁਕਮ ਹੈ, ਜੋ ਇਹਨਾਂ ਦੇਵੀ ਦੇਵਤਿਆਂ ਅਵਤਾਰਾਂ ਨੂੰ ਵੀ ਪੈਦਾ ਕਰਨ ਵਾਲਾ ਹੈ, ਉਹ ਇਹਨਾਂ ਨੂੰ ਵੀ ਸੰਸਾਰ ਤੇ ਪੈਦਾ ਕਰਕੇ ਮੁੜ ਲੈ ਜਾਣ ਵਾਲਾ ਹੈ। ਤੋ ਦਿਸਦੇ ਸੰਸਾਰ ਦੀ ਕੋਈ ਚੀਜ਼ ਜਿਹੜੀ ਹੈ ਪੂਜਣ ਯੋਗ ਨਹੀਂ ਹੁੰਦੀ। ਨਿਰੰਕਾਰ ਦੀ ਪੂਜਾ ਗੁਰਮਤਿ ਵਿੱਚ ਵਿਧਾਨ ਹੈ। ਗੁਰੂ ਨਾਨਕ ਸਾਹਿਬ ਨੂੰ ਜੋ ਰੱਬੀ ਹੁਕਮ ਆਏ, ਉਹਦੇ ਅਨੁਸਾਰ ਨਿਰੰਕਾਰ ਦੀ ਬੰਦਗੀ। ਸਾਡੇ ਅੰਦਰ ਜੋ ਜੋਤ ਬੈਠੀ, ਉਹ ਵੀ ਨਿਰੰਕਾਰ ਹੈ, ਉਹਦਾ ਕੋਈ ਰੂਪ ਰੰਗ ਰੇਖ ਨਹੀਂ। ਤੇ ਇਸ ਨਿਰੰਕਾਰੀ ਜੋਤ ਨੂੰ ਉਸ ਸਰਵ ਵਿਆਪਕ ਵੱਡੀ ਨਿਰੰਕਾਰੀ ਜੋਤ ਪਰਮਾਤਮਾ ਵਿੱਚ ਲੀਨ ਕਰਨਾ, ਇਹ ਬੰਦਗੀ ਹੈ, ਨਾ ਕਿ ਕਿਸੇ ਵਿਅਕਤੀਗਤ ਹਸਤੀ ਦੀ ਪੂਜਾ ਪਾਠ ਕਰਨਾ। ਤੋ ਇਹ ਸਪਸ਼ਟ ਹੋ ਜਾਏ ਇੱਥੇ ਕਿ ਇਸ ਪੌੜੀ ਦੇ ਅਰਥ ਜਿਹੜੇ ਅਸੀਂ ਚੰਗੀ ਤਰ੍ਹਾਂ ਸਮਝੀਏ ਕਿ ਇੱਥੇ ਕਿਸੇ ਅਵਤਾਰਵਾਦ ਦੀ ਪ੍ਰੋੜਤਾ ਨਹੀਂ ਕੀਤੀ ਗਈ, ਸਗੋਂ ਅਵਤਾਰਵਾਦ ਦਾ ਖੰਡਨ ਕਰਕੇ ਇੱਕ ਪਰਮਾਤਮਾ ਦਾ ਜ਼ਿਕਰ ਕੀਤਾ ਗਿਆ ਕਿ ਉਹ ਵੇਖੈ ਉਹਨੂੰ ਨਦਰ ਨਾ ਆਵੇ, ਬਹੁਤਾ ਇਹ ਵਿਡਾਣੇ। ਇਹ ਬੜੀ ਵਡਿਆਈ ਦੀ ਗੱਲ ਹੈ ਕਿ ਸਾਰਿਆਂ ਵਿੱਚ ਬੈਠ ਕੇ ਸਾਰਿਆਂ ਦੀ ਪਾਲਣਾ ਕਰ ਰਿਹਾ ਹੈ, ਸਾਰੇ ਕੋਲੋਂ ਕੰਮ ਕਾਰ ਵਿਹਾਰ ਕਰਵਾ ਰਿਹਾ ਹੈ, ਦੇਖਭਾਲ ਕਰ ਰਿਹਾ, ਪਰ ਸਾਨੂੰ ਦਿਸਦਾ ਨਹੀਂ। ਐਸੇ ਪਰਮਾਤਮਾ ਨੂੰ ਆਦੇਸ ਤਿਸ ਆਦੇਸ, ਉਸ ਨੂੰ ਸਦਾ ਵਾਸਤੇ ਪ੍ਰਣਾਮ ਹੈ, ਜੋ ਆਦ ਅਨੀਲ ਅਨਾਦ ਅਨਾਹਦ ਜੁਗ ਜੁਗ ਏਕੋ ਵੇਸ। ਇਸ ਪੰਕਤੀ ਦੇ ਅਰਥ ਅਸੀਂ ਕੱਲ੍ਹ ਤੋਂ ਵੀ ਕਰਦੇ ਆ ਰਹੇ ਹਾਂ। ਆਸਨ ਲੋਇ ਲੋਇ ਭੰਡਾਰ। ਹੁਣ ਦੇਖੋ ਜੀ, ਉਸਦੇ ਪਾਲਣਾ ਦਾ ਕਿਆ ਤਰੀਕਾ ਹੈ। ਉਸ ਪਰਮਾਤਮਾ ਦਾ ਹਰ ਲੋਕ ਵਿੱਚ, ਹਰ ਮੰਡਲ ਵਿੱਚ, ਖੰਡਾਂ ਬ੍ਰਹਮੰਡਾਂ ਵਿੱਚ ਜਿੱਥੇ ਉਸਨੇ ਜੀਵ ਪੈਦਾ ਕੀਤੇ ਹਨ, ਉੱਥੇ ਉਹਦੇ ਭੰਡਾਰਾਂ ਦੇ ਆਸਣ ਲੱਗੇ ਹੋਏ ਨੇ। ਉਹ ਪਰਮਾਤਮਾ ਨੇ ਭੰਡਾਰ ਖੁੱਲ੍ਹੇ ਪਏ ਨੇ ਜੀਵਾਂ ਦੀ ਪਾਲਣਾ ਵਾਸਤੇ। ਖਾਣ ਪੀਣ, ਪਹਿਨਣ, ਸਵਾਸ ਲੈਣ, ਹਰ ਚੀਜ਼ ਜਿਹੜਾ, ਜਿਸ ਚੀਜ਼ ਦੀ ਵੀ ਜੀਵਾਂ ਨੂੰ ਲੋੜ ਸੀ, ਉਹਨਾਂ ਸਾਰੀਆਂ ਚੀਜ਼ਾਂ ਦੇ ਭੰਡਾਰ ਲੱਗੇ ਹੋਏ ਨੇ ਹਰ ਲੋਕ ਵਿੱਚ, ਹਰ ਮੰਡਲ ਵਿੱਚ। ਜੋ ਕੁਝ ਪਾਇਆ ਸੋ ਏਕਾ ਵਾਰ। ਉਹ ਜਿਹੜਾ ਕੁਝ ਇਸ ਨੇ ਬਖਸ਼ਿਸ਼ਾਂ ਕੀਤੀਆਂ, ਪ੍ਰਭੂ ਨੇ ਦਾਤਾਂ ਦਿੱਤੀਆਂ, ਉਹ ਇੱਕੋ ਵਾਰ ਹੀ ਬਖਸ਼ ਦਿੱਤੀਆਂ ਨੇ। ਸਦੀਵ ਕਾਲ ਇਹ ਦਾਤਾਂ ਨੂੰ ਕਦੇ ਤੋਟ ਨਹੀਂ ਆਉਣੀ। ਇਹ ਦਾਤਾਂ ਚੱਲਦੀਆਂ ਰਹਿਣਗੀਆਂ, ਜੀਵਾਂ ਦੀ ਪਾਲਣਾ ਹੁੰਦੀ ਰਹੇਗੀ। ਜੀਵ ਉਸ ਇੱਕ ਅਕਾਲ ਪੁਰਖ ਵਾਹਿਗੁਰੂ ਨੂੰ ਪਛਾਣਨ ਜਾਂ ਨਾ ਪਛਾਣਨ, ਉਸ ਦਾ ਸਿਮਰਨ ਕਰਨ ਜਾਂ ਨਾ ਕਰਨ, ਜਿਹੜੇ ਉਸਨੇ ਜੀਵ ਪੈਦਾ ਕੀਤੇ ਨੇ, ਉਹਨਾਂ ਦੀ ਉਸਨੇ ਪਾਲਣਾ ਕਰਨੀ ਹੀ ਕਰਨੀ ਹੈ। ਇਹ ਸਦੀਆਂ ਤੋਂ ਲੈ ਕੇ ਇਹ ਨਿਯਮ ਚੱਲਿਆ ਆ ਰਿਹਾ, ਜਦੋਂ ਤੋਂ ਸ੍ਰਿਸ਼ਟੀ ਪ੍ਰਭੂ ਨੇ ਪੈਦਾ ਕੀਤੀ ਹੈ ਤੇ ਜਦੋਂ ਤੱਕ ਸ੍ਰਿਸ਼ਟੀ ਕਾਇਮ ਹੈ, ਇਹ ਜਿਹੜਾ ਉਹਦਾ ਵਿਹਾਰ ਹੈ, ਇਹ ਚੱਲਦਾ ਹੀ ਰਹੇਗਾ। ਉਹ ਇੱਕੋ ਵਾਰ ਇਹ ਹੁਕਮ ਕਰਕੇ ਉਸਨੇ ਸਾਰੇ ਜੀਵਨ ਦੀ ਪਾਲਣਾ ਦਾ ਜੋ ਬੰਦੋਬਸਤ ਉਹ ਕਰ ਛੱਡਿਆ ਹੋਇਆ ਹੈ। ਕਰ ਕਰ ਵੇਖੈ ਸਿਰਜਣਹਾਰ, ਇਹ ਜੀਵ ਪੈਦਾ ਕਰ ਕਰਕੇ ਉਹ ਸਿਰਜਣਹਾਰ ਇਹਨਾਂ ਦੀ ਵੇਖ ਰਿਹਾ। ਵੇਖਣ ਤੋਂ ਭਾਵ ਖਾਲੀ ਅੱਖਾਂ ਦੀ ਦ੍ਰਿਸ਼ਟੀ ਨਾਲ ਦੇਖਣਾ ਨਹੀਂ, ਤੇ ਵੇਖਣ ਤੋਂ ਭਾਵ ਹੈ ਵੇਖ ਭਾਲ ਕਰਨੀ, ਸਾਂਭ ਸੰਭਾਲ ਕਰਨੀ, ਪਾਲਣਾ ਕਰਨੀ।
ਹਰ ਤਰ੍ਹਾਂ ਦੀ ਜੀਵਾਂ ਜੰਤਾਂ ਦੀ ਰੱਖਿਆ ਪਾਲਣਾ ਉਹ ਆਪ ਹੀ ਕਰ ਰਿਹਾ ਹੈ, ਇਹਨਾਂ ਨੂੰ ਪੈਦਾ ਕਰ ਕਰਕੇ। ਨਾਨਕ ਸੱਚੇ ਕੀ ਸਾਚੀ ਕਾਰ, ਉਸ ਸੱਚੇ ਪਰਮਾਤਮਾ ਜਿਹੜਾ ਸਦਾ ਕਾਇਮ ਰਹਿਣ ਵਾਲੀ ਹਸਤੀ ਹੈ। ਉਹ ਐਸਾ ਨਹੀਂ ਕਿ ਅੱਜ ਸੰਸਾਰ ਵਿੱਚ ਦਿਸਦਾ ਹੈ, ਕਿਸੇ ਪਰਬਤ ਤੇ ਬੈਠਾ ਹੈ, ਕਿਸੇ ਜਲ ਪਾਣੀ ਵਿੱਚ ਬੈਠਾ ਹੈ ਤੇ ਕੱਲ੍ਹ ਉਹ ਤੋਂ ਅਲੋਪ ਹੋ ਜਾਏਗਾ, ਲੋਕਾਂ ਨੂੰ ਦਿਸੇਗਾ ਹੀ ਨਹੀਂ, ਕਦੀ ਦਿਸਦਾ ਸੀ ਤੇ ਹੁਣ ਨਹੀਂ ਦਿਸੇਗਾ ਨਾ। ਉਹ ਸਦਾ ਵਾਸਤੇ ਹੀ ਨਿਰਲੇਪ ਹੈ। ਸਾਰੀ ਸ੍ਰਿਸ਼ਟੀ ਵਿੱਚ ਉਹ ਸੱਚਾ ਰੱਬ ਹੈ, ਸਦਾ ਵਾਸਤੇ ਕਾਇਮ ਦਾਇਮ ਹਸਤੀ ਹੈ। ਅਤੇ ਉਹਦੀ ਕਾਰ, ਭਾਵ ਉਹਦਾ ਜੋ ਇਹ ਤਰੀਕਾ ਕਾਰ ਹੈ ਸ੍ਰਿਸ਼ਟੀ ਪੈਦਾ ਕਰਨ ਦਾ, ਪਾਲਣ ਦਾ, ਸੰਘਾਰਨ ਦਾ, ਇਹ ਸਭ ਉਹਦੀ, ਇਹ ਵੀ ਉਹਦੀ ਇੱਕ ਸੱਚੀ ਕਾਰ ਹੈ। ਇਹ ਹੋਣੀ ਹੋਣੀ ਹੈ, ਇਹਦੇ ਵਿੱਚ ਕਦੀ ਉਕਾਈ ਨਹੀਂ ਹੋਣੀ, ਇਹਦੇ ਕਦੇ ਕੋਈ ਕਮੀ ਨਹੀਂ ਰਹਿ ਜਾਣੀ। ਆਦੇਸ ਤਿਸੈ ਆਦੇਸ, ਤੋ ਐਸੇ ਪਰਮਾਤਮਾ ਨੂੰ ਗੁਰੂ ਸਾਹਿਬ ਕਹਿੰਦੇ ਨੇ, ਉਸ ਨੂੰ ਆਦੇਸ਼ ਹੈ, ਉਸ ਨੂੰ ਪ੍ਰਣਾਮ ਹੈ, ਜਿਹੜਾ ਸਾਰੀ ਸ੍ਰਿਸ਼ਟੀ ਦਾ ਆਦਿ ਹੈ, ਜਿਸ ਦੇ ਵਿੱਚ ਕੋਈ ਦੋਸ਼ ਨਹੀਂ, ਅਨੀਲ ਹੈ, ਅਨਾਦਿ, ਜਿਸ ਦਾ ਕੋਈ ਆਪਣਾ ਕੋਈ ਆਦਿ ਲੱਭਿਆ ਨਹੀਂ ਜਾ ਸਕਦਾ, ਅਨਾਹਤ, ਕਦੇ ਨਾਸ ਹੋਣ ਵਾਲਾ ਨਹੀਂ। ਜੁਗਾਂ ਜੁਗਤਰਾਂ ਤੋਂ ਜੁਗ ਜੁਗ ਏਕੋ ਵੇਸ, ਜੁਗਾਂ ਜੁਗਤਰਾਂ ਤੋਂ ਇੱਕੋ ਜਿਹਾ ਹੀ ਨਿਰੰਕਾਰ ਰੂਪ ਵਿੱਚ ਹੈ ਤੇ ਜਿਸ ਦਾ ਆਕਾਰ ਰੂਪ ਵੀ ਉਸੇ ਦਾ ਹੀ ਰੂਪ ਹੈ, ਇਹਦੇ ਵਿੱਚ ਵੀ ਉਹ ਨਿਰੰਕਾਰ ਸਮਾਇਆ ਹੋਇਆ ਹੈ। ਹਰ ਆਕਾਰ ਚੀਜ਼ ਜਿਹੜੀ ਹੈ, ਹਰ ਦਿਸਦੀ ਚੀਜ਼ ਦੇ ਪਿੱਛੇ ਉਸ ਨੂੰ ਸੰਭਾਲਣ ਵਾਸਤੇ, ਉਸ ਨੂੰ ਥੰਮਣ ਵਾਸਤੇ, ਉਸ ਨੂੰ ਟਿਕਾ ਕੇ ਰੱਖਣ ਵਾਸਤੇ ਉਸ ਪਰਮਾਤਮਾ ਦੀ ਆਤਮਿਕ ਜੋਤ ਜਿਹੜੀ ਹੈ, ਉਹ ਨਿਰਮਲ ਜੋਤ ਕਾਰ ਵਿਹਾਰ ਕਰ ਰਹੀ ਹੈ। ਇਹੋ ਚੀਜ਼ ਸਾਇੰਸ ਵੀ ਕਹਿੰਦੀ ਹੈ ਕਿ ਜਿਹੜਾ ਠੋਸ ਹੈ, ਠੋਸ ਜਿਹੜਾ ਹੈ, ਇਹ ਵੇਵ ਤੋਂ ਪੈਦਾ ਹੋਇਆ ਹੈ। ਤੋ ਦਿਸਦਾ ਸੰਸਾਰ ਜਿਹੜਾ ਹੈ, ਅਣਦਿਸਦੇ ਸੰਸਾਰ ਤੋਂ, ਅਣਦਿਸਦੀ ਰੱਬੀ ਜੋਤ ਨਿਰੰਕਾਰ ਤੋਂ ਪੈਦਾ ਹੋਇਆ ਹੈ। ਤੇ ਉਹ ਨਿਰੰਕਾਰ ਹੀ ਇਸ ਦਿਸਦੇ ਵਸਤੂਆਂ, ਸਾਜ਼ੋ ਸਾਮਾਨ, ਜੀਵਾਂ ਜੰਤਾਂ ਨੂੰ ਸੰਭਾਲ ਕੇ ਰੱਖਦਾ ਹੈ। ਇਹਨਾਂ ਨੂੰ ਕਾਇਮ ਰੱਖਣਾ, ਇਹਨਾਂ ਨੂੰ ਥੰਮ ਕੇ ਰੱਖਣਾ ਵੀ ਉਸੇ ਨਿਰੰਕਾਰੀ ਜੋਤ ਦਾ ਹੀ ਕੰਮ ਹੈ। ਇਹ ਅਸੀਂ ਗੱਲ ਸਪਸ਼ਟ ਸਮਝ ਲਈਏ ਆਪਣੇ ਮਨ 'ਚ। ਔਰ ਉਹ ਆਤਮਿਕ ਜੋਤ, ਸਰਵ ਵਿਆਪਕ ਜੋਤ, ਉਹ ਪਰਮ ਆਤਮਾ, ਉਹ ਸਾਡਾ ਪੂਜਨਯੋਗ ਹਸਤੀ, ਸਾਡਾ ਇਸ਼ਟ ਹੈ। ਉਸ ਨੂੰ ਵਾਹਿਗੁਰੂ, ਅੱਲਾ, ਰਾਮ, ਮੌਲਾ ਗੁਰਬਾਣੀ 'ਚ ਕਿਹਾ ਗਿਆ ਹੈ। ਜਿੱਥੇ ਕਿਤੇ ਅਵਤਾਰੀ ਜਾਂ ਦੇਵੀ ਦੇਵਤਿਆਂ ਦੀ ਜ਼ਿਕਰ ਆਇਆ, ਉੱਥੇ ਸਮਝ ਆ ਜਾਂਦੀ ਕਿ ਇੱਥੇ ਦੇਵੀ ਦੇਵਤਿਆਂ ਦਾ ਜ਼ਿਕਰ ਹੈ। ਉੱਥੇ ਕੋਈ ਨਾ ਕੋਈ ਕਮੀ ਪੇਸ਼ੀ ਜਾਂ ਕੋਈ ਚੰਗੀ ਗੱਲ ਸੀ ਕਿਸੇ ਵਿੱਚ, ਉਹ ਦਰਸਾਈ ਗਈ ਹੈ, ਬੰਦਗੀ ਵਾਸਤੇ ਨਹੀਂ ਕਿਹਾ ਗਿਆ। ਇਹ ਅਸੀਂ ਸਪਸ਼ਟ ਹੋ ਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।